ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या लग रहा है, माहौल क्या है?
Msp बढ़ाना चाहिए, इस पर कानून भी बनाना चाहिए।
पंजाब के
किसान।
ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੰਥ ਆ, ਇਹਨੇ ਅੱਕਾਂ ਤੇ ਕਰੀਰਾਂ ਚੋਂ ਪੈਦਾ ਹੋ ਜਾਇਆ ਕਰਨਾ।
मैंने पंजाब का एक दिल देखा है।
छोले पूरी, खीर, चाय 24 घंटे चलती है।
खाना चाहे एक बार खाओ चाहे चार बार खाओ।
ਗਿੱਲਾ ਕਰਕੇ ਕੰਧ ਕੱਪੜਾ ਬੰਨ ਲਓ, ਪਾਣੀ ਦੀ ਬੋਤਲ ਰੱਖੋ ਹੱਥ ਦੇ ਵਿੱਚ।
तो क्या देश इनके साथ अन्याय कर रहा है?
किसान अपनी मंजिल तक जाकर रुकेंगे, चाहे हमें बैरिकेडिंग तोड़ने हो, चाहे कुछ भी करना हो।
दिल्ली में पूरे साल सिर्फ धरना प्रदर्शन चलता रहता है।
ਸਿਸਟਮ ਤਾਂ ਖੋਪੜੀਆਂ ਦਾ ਵੀ ਮਹਿਲ ਬਣਾ ਲੈਂਦਾ ਹੈ।
ਜੇ ਸਾਡੇ ਚੁੱਲ੍ਹੇ ਨਾ ਮੱਚੇ ਨਾ, ਤਾਂ ਇਹ ਮਹਿਲ ਮੱਚਣਗੇ। ਸਿਸਟਮ ਦੇ ਸਿੱਧੇ ਜਾ ਕੇ ਮੱਥੇ 'ਚ ਵੱਜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 13 ਤਰੀਕ ਦਾ ਸ਼ੁਰੂ ਹੋਇਆ kisanandolan ਅੱਜ ਇੱਕ ਅਜਿਹੇ ਮੋੜ ਤੇ ਹੈ ਜਿੱਥੇ ਪੁਲਿਸ ਪ੍ਰਸ਼ਾਸਨ ਤੇ ਸਾਡੀ ਚੁਣੀ ਹੋਈ ਸਰਕਾਰ ਦੁਆਰਾ ਗੁੰਡਾਗਰਦੀ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਮਸ਼ੀਨਸ ਯਾਨੀ ਕਿ ਡਰੋਨਸ ਦੀ ਮਦਦ ਨਾਲ ਇਹਨਾਂ ਉੱਤੇ ਅੰਨ੍ਹੇਵਾਹ ਤੇ ਅਣਗਿਣਤ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਹਨ ਤੇ ਇਹ ਗੋਲੇ ਐਕਸਪਾਇਰੀ ਡੇਟ ਵਾਲੇ ਹਨ ਤੇ ਇਹਨਾਂ ਗੋਲਿਆਂ ਦੀ ਗੈਸ ਕਾਰਨ ਕਿਸਾਨਾਂ ਦਾ ਦਮ ਘੁੱਟ ਰਿਹਾ ਹੈ, ਕਿਸਾਨਾਂ ਦੀਆਂ ਅੱਖਾਂ ਖਰਾਬ ਹੋ ਰਹੀਆਂ ਹਨ। ਕਈ ਕਿਸਾਨਾਂ ਦੇ ਇਹ ਗੋਲਾ ਸਿੱਧਾ ਮੂੰਹ ਉੱਤੇ ਜਾ ਲੱਗਿਆ, ਜਿਹਦੇ ਕਾਰਨ ਉਹਨਾਂ ਦਾ ਮੂੰਹ ਬੁਰੀ ਤਰ੍ਹਾਂ ਜ਼ਖਮੀ ਹੋਇਆ ਤੇ ਜਿਹਦੇ ਕਿਹਦੇ ਇਹ ਅੱਖ ਵਿੱਚ ਲੱਗਿਆ ਤਾਂ ਉਹਦੀ ਇੱਕ ਅੱਖ ਹੀ ਚਲੀ ਗਈ। ਗੱਲ ਇੱਥੇ ਤੱਕ ਨਹੀਂ ਮੁੱਕਦੀ, ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਦੂਰ ਭਜਾਉਣ ਲਈ ਰਬੜ ਦੀਆਂ ਗੋਲੀਆਂ ਚਲਾ ਰਹੇ ਹਨ, ਜਿਹਦੇ ਨਾਲ ਪਤਾ ਨਹੀਂ ਕਿੰਨੇ ਹੀ ਕਿਸਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਰਬੜ ਦੀਆਂ ਗੋਲੀਆਂ ਦੀ ਆੜ ਵਿੱਚ ਕਿਸਾਨਾਂ ਉੱਤੇ 12 ਬੋਰ ਦੀਆਂ ਗੋਲੀਆਂ ਚੱਲ ਰਹੀਆਂ ਹਨ, ਜਿਹਦੇ ਨਾਲ ਕਿਸਾਨ ਜ਼ਖਮੀ ਘੱਟ ਤੇ ਮਰਨ ਦੀ ਹਾਲਤ ਵਿੱਚ ਜ਼ਿਆਦਾ ਜਾ ਰਹੇ ਹਨ। ਆਖਿਰ ਇਹ ਸਭ ਦਾ ਹੱਲ ਕੀ ਹੈ? ਕੁਝ ਦਿਨ ਪਹਿਲਾਂ ਹੋਈ ਸ਼ੁਭਕਰਨ ਸਿੰਘ ਦੀ ਮੌਤ ਐਸੇ ਗੁੰਡਾਗਰਦੀ ਦਾ ਨਤੀਜਾ ਹੈ। ਜਦੋਂ ਕਿਸਾਨ ਆਗੂਆਂ ਨੇ ਬੈਰੀਕੇਡ ਲੰਘਣ ਦੀ ਕਾਲ ਦਿੱਤੀ ਤਾਂ ਸਭ ਤੋਂ ਅੱਗੇ ਕਿਸਾਨ ਆਗੂ ਹੀ ਲੱਗੇ, ਪਰ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਸ਼ੁਭਕਰਨ ਸਿੰਘ ਦੇ ਸਿੱਧਾ ਸਿਰ ਵਿੱਚ ਜਾ ਲੱਗੀ, ਜਿਹਦੇ ਨਾਲ ਸ਼ੁਭਕਰਨ ਸਿੰਘ ਕਿਸਾਨ ਨੌਜਵਾਨ ਮੌਕੇ ਤੇ ਹੀ ਮੌਤ ਹੋ ਗਈ। ਆਖਿਰ ਇਸ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ? ਨਿਹੱਥੇ ਕਿਸਾਨਾਂ ਤੇ ਜੋ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਨ, ਆਖਿਰ ਇਹਨਾਂ ਉੱਤੇ ਗੋਲੀਆਂ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ?
ਤੇ ਐਸੇ ਵਕਤ 25 ਤੋਂ 30 ਜਣੇ, ਪਤਾ ਨਹੀਂ ਉਹ ਪੁਲਿਸ ਵਾਲੇ ਸੀ ਜਾਂ ਕੋਈ ਗੁੰਡੇ ਸੀ, ਇਹ ਕਿਸਾਨਾਂ ਦੇ ਪੰਡਾਲ ਅੰਦਰ ਵੜ ਆਏ। ਉੱਥੇ ਖੜ੍ਹੇ ਕਿਸਾਨਾਂ ਦੇ ਟਰੈਕਟਰ, ਕਿਸਾਨਾਂ ਦੀ ਪਿਕਅਪ, ਕਿਸਾਨਾਂ ਦੀਆਂ ਕਾਰਾਂ ਨਾਲ ਭੰਨ ਤੋੜ ਕੀਤੀ, ਉਹਨਾਂ ਦੇ ਟਾਇਰ ਪਾੜ ਕੇ ਉਹ ਚਲੇ ਗਏ। ਜਾਂਦੇ ਜਾਂਦੇ ਇੱਥੇ ਮੌਜੂਦ ਕਈ ਕਿਸਾਨਾਂ ਵਿੱਚੋਂ ਕੁੱਲ 6 ਕਿਸਾਨਾਂ ਨੂੰ ਬੋਰੀ ਵਿੱਚ ਪਾ ਕੇ ਉਹਨਾਂ ਨਾਲ ਚੰਗੀ ਤਰ੍ਹਾਂ ਕੁੱਟਮਾਰ ਕਰ ਉਹਨਾਂ ਨੂੰ ਆਪਣੇ ਨਾਲ ਲੈ ਗਏ, ਜਿਨ੍ਹਾਂ ਦਾ ਕਿਸੇ ਨੂੰ ਵੀ ਕੋਈ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਨੇ, ਉਹ ਜ਼ਿੰਦਾ ਨੇ ਜਾਂ ਮਰ ਗਏ, ਹਾਲੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ। ਇਹਨਾਂ ਵਿੱਚ ਹੀ ਮੌਜੂਦ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ PGI Rohtak ਵਿੱਚ ਦਾਖਲ ਕਰਵਾਇਆ ਗਿਆ ਤਾਂ ਜੋ ਇਹਦੀ ਜਾਨ ਬਚਾਈ ਜਾ ਸਕੇ, ਪਰ ਉੱਥੇ ਡਾਕਟਰਾਂ ਨੇ ਚੰਗੀ ਤਰ੍ਹਾਂ ਇਹਦਾ ਧਿਆਨ ਨਾ ਰੱਖਿਆ, ਇਹਦੇ ਨਾਲ ਅਣਗਹਿਲੀ ਵਰਤੀ ਗਈ। ਪਰ ਪ੍ਰਿਤਪਾਲ ਸਿੰਘ ਇਹੀ ਕਹਿੰਦਾ ਰਿਹਾ ਕਿ ਮੈਨੂੰ ਪੰਜਾਬ ਲੈ ਚੱਲੋ, ਮੈਨੂੰ ਪੰਜਾਬ ਲੈ ਚੱਲੋ। ਪਰ ਹਰਿਆਣਾ ਪ੍ਰਸ਼ਾਸਨ ਇਹਨੂੰ ਪੰਜਾਬ ਨਹੀਂ ਆਉਣ ਦੇ ਰਿਹਾ ਸੀ, ਕਿਉਂਕਿ ਜੇ ਇਹ ਪੰਜਾਬ ਆ ਜਾਂਦਾ ਤਾਂ ਇਸ ਨਾਲ ਹੋਈ ਗੁੰਡਾਗਰਦੀ, ਇਸ ਨਾਲ ਹੋਈ ਤਸ਼ੱਦਦ ਦਾ ਇਸ ਨੇ ਬਿਆਨ ਦੇ ਦੇਣਾ ਹੈ। ਪ੍ਰਸ਼ਾਸਨ ਇਹੀ ਨਹੀਂ ਚਾਹੁੰਦਾ ਕਿ ਉਹ ਇਸ ਨਾਲ ਹੋਈ ਤਸ਼ੱਦਦ ਦਾ ਬਿਆਨ ਦੇਵੇ। ਇਸ ਲਈ ਹਰਿਆਣਾ ਪ੍ਰਸ਼ਾਸਨ ਇਸ ਨੂੰ ਪੰਜਾਬ ਨਾ ਜਾਣ ਦੀ ਬਜਾਏ ਇਹ ਚਾਲਾਂ ਘੜ ਰਿਹਾ ਹੈ। ਪਰ ਬਲਦੇਵ ਸਿੰਘ ਸਰਸਾ ਜੀ ਦੇ ਪ੍ਰਯਤਨਾਂ ਅਨੁਸਾਰ ਇਸ ਨੂੰ ਚੰਡੀਗੜ੍ਹ PGI ਵਿੱਚ ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਹੁਣ ਇਹਦਾ ਇਲਾਜ ਚੰਗੀ ਤਰ੍ਹਾਂ ਚੱਲ ਰਿਹਾ ਹੈ। ਆਖਿਰ ਇਸ ਤਰ੍ਹਾਂ ਦੀ ਗੁੰਡਾਗਰਦੀ, ਇਸ ਤਰ੍ਹਾਂ ਦੀ ਤਸ਼ੱਦਦ ਦਾ ਕੀ ਮਤਲਬ? ਕਿ ਇਸ ਦੇਸ਼ ਵਿੱਚ ਕੋਈ ਵੀ ਆਪਣੀ ਗੱਲ ਨਹੀਂ ਰੱਖ ਸਕਦਾ? ਕੀ ਇਸ ਦੇਸ਼ ਵਿੱਚ ਕਿਸੇ ਨੂੰ ਵੀ ਬੋਲਣ ਦਾ ਅਧਿਕਾਰ ਨਹੀਂ ਹੈ? ਕਿ ਇਸ ਦੇਸ਼ ਵਿੱਚ ਕੋਈ ਵੀ ਸ਼ਾਂਤਮਈ ਪ੍ਰੋਟੈਸਟ ਨਹੀਂ ਕਰ ਸਕਦਾ? ਇਹ ਸਵਾਲ ਅੱਜ ਇੰਡੀਆ ਦਾ ਹਰ ਇੱਕ ਨਾਗਰਿਕ ਕਰ ਰਿਹਾ ਹੈ। ਫੱਟੜ ਹੋਏ ਕਿਸਾਨਾਂ ਦਾ ਇਲਾਜ ਕਰਾਉਣ ਲਈ ਇਹਨਾਂ ਨੂੰ ਹਸਪੀਟਲ ਲੈ ਜਾਣ ਲਈ ਕਈ ਡਾਕਟਰ ਤੇ ਐਂਬੂਲੈਂਸ ਦਾ ਇੰਤਜ਼ਾਮ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਇਹ ਸਭ ਕਰਨ ਤੋਂ ਰੋਕ ਰਿਹਾ ਹੈ। ਇਹ ਇੱਕ ਵੀਡੀਓ ਵਿੱਚ ਡਾਕਟਰ ਸਾਹਿਬ ਸਾਨੂੰ ਚੰਗੀ ਤਰ੍ਹਾਂ ਦੱਸ ਰਹੇ ਹਨ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਲਾਜ ਕਰਨ ਤੋਂ ਰੋਕਿਆ ਜਾ ਰਿਹਾ ਹੈ।
ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਜੇ ਹਮਾਰੇ ਨਾਗਰਿਕ ਹੈ, ਜੇ ਹਮਾਰੇ ਕਿਸਾਨ ਹੈ, ਕਿਹੜੀ ਸਰਕਾਰ ਨੇ ਸਟ੍ਰੈਚਰ ਤੇ ਪਏ ਮਰੀਜ਼ ਦੇ ਉੱਤੇ ਟੀਅਰ ਗੈਸ ਸ਼ੈਲ ਇਸ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਸੁੱਟਿਆ?
ਅਸੀਂ ਇੱਥੇ ਸਟ੍ਰੈਚਰ ਤੇ ਪਾ ਕੇ ਮਰੀਜ਼ ਕੰਟਰੋਲ ਕਰ ਰਹੇ ਹਾਂ, ਸਾਡੇ ਤੇ ਟੀਅਰ ਸ਼ੈਲਿੰਗ ਕਰ ਰਹੇ ਆ। ਸਾਨੂੰ ਇੰਡੀਆ ਤੋਂ ਆਜ਼ਾਦੀ ਨਹੀਂ ਚਾਹੀਦੀ, ਕਿਸੇ ਨੂੰ ਇੰਡੀਆ ਤੋਂ ਆਜ਼ਾਦੀ ਨਹੀਂ ਚਾਹੀਦੀ, ਸਾਨੂੰ ਇੰਡੀਆ 'ਚ ਰਹਿੰਦੇ ਹੋਏ ਆਜ਼ਾਦੀ ਚਾਹੀਦੀ ਹੈ, ਆਪਣੀ ਗੱਲ ਕਹਿਣ ਦੀ ਆਜ਼ਾਦੀ ਚਾਹੀਦੀ ਹੈ। ਸਾਨੂੰ ਗੱਲ ਕਹਿਣ ਦੀ ਆਜ਼ਾਦੀ ਨਹੀਂ ਹੈਗੀ।
ਕੋਈ ਨਾਰਮਲ OPD ਨਹੀਂ ਹੈ ਵੀ ਕੋਈ ਜ਼ੁਕਾਮ ਬੁਖਾਰ ਵਾਲਾ ਨਹੀਂ ਆਉਣ ਡਿਆ। 7.5 ਇੰਚ ਦੇ ਜ਼ਖਮ ਆ, ਕਿਸੇ ਦੀ ਗੱਲ੍ਹ ਸਾਈਡ ਨੂੰ ਡਿੱਗੀ ਹੋਈ ਆ, ਕਿਸੇ ਦੀ ਬੋਨ ਦੀਂਹਦੀ ਆ ਔਰ ਲਗਾਤਾਰ ਇੱਥੇ ਬਲੀਡਿੰਗ ਹੋਣ ਡਈ ਆ। ਸਾਡਾ ਮਰੀਜ਼ ਜਿਹਦੇ ਲਹੂ ਵਗਣ ਡਿਆ ਆ, ਉਸ ਏਰੀਏ ਦੇ ਵਿੱਚ ਜਿਹਨੂੰ ਅਸੀਂ ਡੀਮਾਰਕ ਕੀਤਾ ਹੋਇਆ, ਉਹਦੇ ਉੱਤੇ ਇਹਨਾਂ ਦੇ ਡਰੋਨ ਆ ਕੇ ਸੁੱਟਣ ਡਏ ਆ।
ਤੇ ਜੀ ਮੁਗਲਾਂ ਨਾਲੋਂ ਵੀ ਮਾੜਾ ਰਾਜ ਆ। ਚਿੱਟਾ ਕੋਟ ਅਸੀਂ ਪਾਇਆ, ਅਸੀਂ ਪੇਸ਼ੈਂਟ ਨੂੰ ਟਰੀਟ ਕਰ ਰਹੇ ਹਾਂ, ਠੀਕ ਹੈ ਨਾ, ਥੱਲੇ ਟਾਂਕੇ ਲਾ ਰਹੇ ਹਾਂ, ਉੱਤੋਂ ਇਹ ਪਹਿਲਾਂ ਰੇਕੀ ਕਰਦੇ ਨੇ, ਫਿਰ ਜਾ ਕੇ ਜੀ ਇਹ ਸਾਡੇ ਤੇ ਇਹ ਸੁੱਟਦੇ ਨੇ ਆਂਸੂ ਗੈਸ ਦੇ ਗੋਲੇ। ਬਿਲਕੁਲ ਇੱਥੇ ਬਿਲਕੁਲ ਸੁੱਟਿਆ ਸਾਡੇ ਸਾਹਮਣੇ, ਬਿਲਕੁਲ ਅਸੀਂ ਪੇਸ਼ੈਂਟ ਨੂੰ ਟਰੀਟ ਕਰ ਰਹੇ ਹਾਂ ਤੇ ਸਿੱਧਾ ਸਾਡੇ ਆ ਕੇ ਇਹ ਸੁੱਟਿਆ।
ਡਾਕਟਰ ਸਾਹਿਬ ਇਸ ਵੀਡੀਓ ਵਿੱਚ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਲਾਜ ਕਰਨ ਤੋਂ ਰੋਕਿਆ ਜਾ ਰਿਹਾ ਹੈ। ਇੱਕ ਡਰੋਨ ਦੀ ਮਦਦ ਨਾਲ ਉਹ ਏਰੀਆ ਚੈੱਕ ਕਰਦੇ ਨੇ ਕਿ ਇੱਥੇ ਕੀ ਹੋ ਰਿਹਾ ਹੈ। ਨਾਲੇ ਉਹਨਾਂ ਨੂੰ ਪਤਾ ਹੈ ਕਿ ਇਸ ਏਰੀਏ ਅੰਦਰ ਡਾਕਟਰ ਮਰੀਜ਼ਾਂ ਦਾ ਇਲਾਜ ਕਰ ਰਹੇ ਨੇ, ਪਰ ਫੇਰ ਵੀ ਉਹ ਡਰੋਨ ਦੀ ਮਦਦ ਨਾਲ ਇੱਥੇ ਅੱਥਰੂ ਗੈਸ ਦੇ ਗੋਲੇ ਸਿੱਟਦੇ ਨੇ। ਆਖਿਰ ਇਹ ਕਿਸ ਤਰ੍ਹਾਂ ਦੀ ਆਜ਼ਾਦੀ? ਇਸ ਲਈ ਡਾਕਟਰ ਸਾਹਿਬ ਨੇ ਕਿਹਾ ਕਿ ਸਾਨੂੰ ਇੰਡੀਆ ਤੋਂ ਆਜ਼ਾਦੀ ਨਹੀਂ ਚਾਹੀਦੀ, ਬਲਕਿ ਸਾਨੂੰ ਇੰਡੀਆ ਵਿੱਚ ਰਹਿੰਦੇ ਹੋਏ ਬੋਲਣ ਦੀ ਆਜ਼ਾਦੀ ਚਾਹੀਦੀ ਹੈ। ਸਾਨੂੰ ਇੰਡੀਆ ਵਿੱਚ ਰਹਿੰਦੇ ਹੋਏ ਆਜ਼ਾਦੀ ਦਾ ਨਿੱਘ ਮਾਣਨਾ ਹੈ। ਸਾਨੂੰ ਪਤਾ ਹੈ ਕਿ ਕਿਸਾਨ ਅੰਦੋਲਨ ਦੀ ਗੱਲ ਪੂਰੇ ਵਿਸ਼ਵ ਵਿੱਚ ਚੱਲ ਰਹੀ ਹੈ। ਸਾਨੂੰ ਪਤਾ ਹੈ ਕਿ ਅਸੀਂ ਇੱਕ ਵਾਰ ਫਿਰ ਇਹ ਕਿਸਾਨ ਅੰਦੋਲਨ ਨੂੰ ਜਿੱਤ ਲੈਣਾ ਹੈ, ਪਰ ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਸਾਡੇ ਪੰਜਾਬ ਦੇ ਵਾਸੀਆਂ ਨੂੰ ਇਸ ਤਰ੍ਹਾਂ ਮਾਰੋਗੇ। ਪਰ ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਸਾਡੇ ਪੰਜਾਬ ਦੇ ਵਾਸੀਆਂ ਨੂੰ ਇਸ ਤਰ੍ਹਾਂ ਤਸ਼ੱਦਦ ਨਾਲ ਢਾਓਗੇ। ਹੁਣ ਫੇਰ ਇੰਡੀਆ ਵਿੱਚ ਰਹਿ ਰਹੇ ਪੰਜਾਬ ਦੇ ਬਾਸ਼ਿੰਦਿਆਂ ਉੱਤੇ ਉਂਗਲ ਚੁੱਕੀ ਜਾ ਰਹੀ ਹੈ। ਬੰਗਾਲ ਦੇ ਸੰਦੇਸ਼ਖਾਲੀ ਸ਼ਹਿਰ ਵਿੱਚ ਇੱਕ ਸਿੱਖ ਆਫੀਸਰ ਨਾਲ BJP ਦੇ ਨੇਤਾਵਾਂ ਦਾ ਇਹ ਵਰਤਾਰਾ ਇੱਕ ਵੀਡੀਓ ਵਿੱਚ ਜ਼ਰੂਰ ਦੇਖੋ।
आप पुलिस का दायित्व निभा रहे हैं, आप पुलिस का दायित्व नहीं निभा रहे हैं, आप पुलिस का दायित्व नहीं रिलीजन पर बोल रहा हूँ, आप मेरे रिलीजन कोई रिलीजन पर नहीं बोला है, बोला खालिस्तानी, कोई रिलीजन पर नहीं बोला।
मेरे रिलीजन पे क्यों बोला? मैंने पगड़ी पहना है तो आप गुस्सा नहीं बोलेंगे क्योंकि मैंने पहना है। हैं? की हिम्मत है अगर पुलिस वाला पगड़ी तो खालिस्तानी या भी सेइंग मी खालिस्तानी क्यों? मैंने टर्बन पहना इसलिए।
ਉਹਨਾਂ ਦੇ ਐਮਐਲਏ ਨੇ ਨਹੀਂ, ਮਿਸਟਰ ਸੁਬੇਂਦੂ ਅਧਿਕਾਰੀ ਨੇ ਖੁਦ ਇਹ ਵਰਡਸ ਯੂਜ਼ ਕੀਤੇ ਨੇ।
ਅੱਛਾ, ਉਹਨੇ ਖੁਦ ਯੂਜ਼ ਕੀਤੀ।
He has himself, yes, he has himself said these words. ਔਰ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਜੇ ਤੁਸੀਂ ਚਾਹੋ ਮੈਂ ਤੁਹਾਨੂੰ ਵੀਡੀਓ ਭੇਜ ਸਕਦਾ।
ਮਤਲਬ ਕਿੰਨੇ ਸ਼ਰਮ ਵਾਲੀ ਗੱਲ ਹੈ ਕਿ ਤੁਸੀਂ ਸਾਨੂੰ ਇਸ ਦੇਸ਼ ਦਾ ਨਾਗਰਿਕ ਨਹੀਂ ਸਮਝਦੇ। ਕਿਉਂ ਤੁਸੀਂ ਸਾਨੂੰ ਗੱਲ-ਗੱਲ ਤੇ ਭੜਕਾਉਂਦੇ ਹੋ? ਇਹ ਪੱਗ ਸਾਨੂੰ ਸਾਡੇ ਯੋਧਿਆਂ ਨੇ ਖੂਨ ਡੋਲ੍ਹ ਕੇ ਦਿੱਤੀ ਹੈ। ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਇਹ ਪੱਗ ਵਾਲਿਆਂ ਦਾ 98% ਹਿੱਸਾ ਹੈ। 98% ਸ਼ਹੀਦੀਆਂ ਇਸ ਪੱਗ ਵਾਲਿਆਂ ਨੇ ਦਿੱਤੀਆਂ ਨੇ। ਜੇ ਅੱਜ ਕੋਈ ਆਪਣੇ ਪਰਿਵਾਰ ਵਿੱਚ ਖੁਸ਼ੀ ਮਨਾ ਰਿਹਾ ਹੈ ਜਾਂ ਕੋਈ ਆਪਣੇ ਪਰਿਵਾਰ ਵਿੱਚ ਹੱਸ ਖੇਡ ਰਿਹਾ ਤਾਂ ਉਹਦਾ ਕਾਰਨ ਇਹ ਪੱਗ ਵਾਲੇ ਨੇ, ਇਹ ਪੱਗ ਵਾਲੇ। ਅਸੀਂ ਕੋਈ ਤੁਹਾਡੇ ਤੋਂ ਫੁੱਲਾਂ ਦਾ ਹਾਰ ਨਹੀਂ ਪਵਾਉਣਾ। ਜੇ ਤੁਸੀਂ ਕਦਰ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਬੋਲੋ। IPS officer Jaspreet Singh ਨੇ ਇਹਨਾਂ ਦਾ ਹਿੱਕ ਤਾਣ ਕੇ ਸਾਹਮਣਾ ਕੀਤਾ। ਉਹਨਾਂ ਨੇ ਕਿਹਾ ਕਿ ਉਹ ਇਹਨਾਂ ਖਿਲਾਫ ਐਕਸ਼ਨ ਜ਼ਰੂਰ ਲਵੇਗਾ। ਹਰ ਕੋਈ ਟਵਿੱਟਰ ਤੇ, YouTube ਤੇ, ਫੇਸਬੁੱਕ ਤੇ ਇਹਨਾਂ ਨੇਤਾਵਾਂ ਦੀ ਨਿੰਦਿਆ ਕਰ ਰਿਹਾ ਹੈ।
ਬੰਗਾਲ ਦੇ CM ਮਮਤਾ ਬੈਨਰਜੀ ਨੇ ਜਸਪ੍ਰੀਤ ਸਿੰਘ ਦੇ ਹੱਕ ਵਿੱਚ ਫੈਸਲਾ ਲਿਆ, ਜਸਪ੍ਰੀਤ ਦੇ ਹੱਕ ਵਿੱਚ ਟਵੀਟ ਕੀਤਾ ਤੇ ਕਿਹਾ ਕਿ BJP ਦੇ ਲੋਕ ਐਸੇ ਤਰ੍ਹਾਂ ਇੰਡੀਆ ਦੇ ਲੋਕਾਂ ਨੂੰ ਆਪਸ ਵਿੱਚ ਲੜਾਉਂਦੇ ਨੇ, ਸਾਨੂੰ ਇਹਨਾਂ ਦੀ ਭੜਕਾਊ ਨੀਤੀਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਤੇ ਮੈਂ ਆਪਣੇ ਸਾਰੇ ਪੰਜਾਬੀ ਵੀਰਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਇਹਨਾਂ BJP ਵਾਲਿਆਂ ਦੀ ਭੜਕਾਊ ਨੀਤੀ ਤੋਂ ਬਚ ਕੇ ਰਹੋ। ਅਸੀਂ ਵਾਪਸ 84 ਵਾਲਾ ਮਾਹੌਲ ਨਹੀਂ ਦੇਖਣਾ ਚਾਹੁੰਦੇ। ਸਾਨੂੰ ਇੰਡੀਆ ਵਿੱਚ ਰਹਿ ਕੇ ਬੋਲਣ ਦਾ ਅਧਿਕਾਰ ਚਾਹੀਦਾ ਹੈ ਤੇ ਜੋ ਪੰਜਾਬ ਦੇ ਸੂਬੇ ਨੂੰ ਹੱਕ ਮਿਲਣੇ ਚਾਹੀਦੇ ਨੇ, ਉਹ ਜ਼ਰੂਰ ਦਿੱਤੇ ਜਾਣ। ਜਾਣ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਸਾਡੀ ਆਉਣ ਵਾਲੀ ਅਗਲੀ ਅਪਡੇਟ ਤੁਹਾਡੇ ਤੱਕ ਪਹਿਲੀਆਂ 'ਚ ਪਹੁੰਚ ਸਕੇ। ਵਾਹਿਗੁਰੂ ਜੀ।